ਇਹ ਟਰੱਕ ਲਖਨਊ ਤੋਂ ਆਇਆ ਸੀ। ਮੋਗਾ ਦੇ ਕਿਸਾਨਾਂ ਨੇ ਘੇਰ ਲਿਆ, ਡਰਾਈਵਰ ਨੂੰ ਬੰਧਕ ਬਣਾ ਲਿਆ। 600 ਬੋਰੀ ਝੋਨੇ ਦੀ ਇਸ 'ਚ ਲੱਦੀ ਹੋਈ ਸੀ। ਪਿੰਡ ਖੋਸਾ ਪਾਂਡੋ ਦੀ ਇਹ ਤਸਵੀਰ ਹੈ। ਕਿਸਾਨਾਂ ਦਾ ਕਹਿਣਾ ਕਿ ਪੰਜਾਬ 'ਚ ਝੋਨੇ ਦੀ ਅਜੇ ਪੂਰੀ ਕਟਾਈ ਹੋਈ ਨਹੀਂ। ਸ਼ੈਲਰ ਮਾਲਕ ਬਾਹਰੋਂ ਸਸਤਾ ਝੋਨਾ ਮੰਗਵਾ ਕੇ ਪੰਜਾਬ ਦੇ ਕਿਸਾਨ ਦੀ ਮਿਹਨਤ ਰੋਲਣਾ ਚਾਹੁੰਦੇ ਨੇ, ਪਰ ਕਿਸਾਨ ਇਸ ਵਾਰ ਪੂਰਾ ਚੁਕੰਨਾ ਹੈ।
ਮਾਮਲਾ ਇਹ ਆ ਸਰ, ਇਹ ਟਰੱਕ ਜੀਰਾ ਰੋਡ ਤੇ ਸਾਡੇ ਪੰਪ ਆ ਇੱਕ, ਉੱਥੇ ਇਹ ਰਾਤ ਦਾ ਖੜਾ ਸੀਗਾ। ਕਿਤੇ ਰਾਤ ਲਾਹੁਣ ਵੀ ਗਏ ਆ, ਪਰ ਕਿਸੇ ਨੇ ਇਹਨਾਂ ਤੋਂ ਲਵਾਇਆ ਨਹੀਂਗਾ। ਜਦੋਂ ਸਵੇਰ ਸਾਡੇ ਪਿੰਡ ਦੇ ਪਿੰਡ ਵਾਸੀ ਖੇਤਾਂ ਨੂੰ ਜਾਣ ਲੱਗੇ ਤੇ ਡਰਾਈਵਰ ਕੁਦਰਤੀ ਰੋਡ ਤੇ ਖੜਾ ਫੋਨ ਤੇ ਗੱਲਾਂ ਕਰੀ ਜਾਂਦਾ ਵੀ ਟਰੱਕ ਮੇਰਾ ਮਾਲ ਨਹੀਂ ਕਿਤੇ ਲਿਆ, ਇਹਨੂੰ ਆ ਕੇ ਲਵਾਓ ਵੀ ਕਿੱਥੇ ਲਾਹੁਣਾ ਵਾ। ਉਹ ਸੁਣ ਕੇ ਉਹਨੇ ਜਦੋਂ ਸਾਨੂੰ ਫੋਨ ਲਾਇਆ ਵੀ ਐਂ ਕਰਕੇ ਟਰੱਕ ਮੈਨੂੰ ਯੂਪੀ ਦਾ ਲੱਗਦਾ, ਨੰਬਰ ਦੇਖ ਲਿਆ ਵੀ ਇਹ 2 ਨੰਬਰ ਦਾ ਮਾਲ ਹੈ ਇਹ 'ਚ, ਵੀ ਵੇਖੋ ਇਹਨੂੰ ਆ ਕੇ। ਜਦੋਂ ਆ ਕੇ ਅਸੀਂ ਇਹਦੇ ਕੋਲ ਪੁੱਛਿਆ, ਪਹਿਲਾਂ ਨਹੀਂ ਪੁੱਛ ਪੂਰੀ ਕੀਤੀ ਵੀ ਦੱਸੋ ਭਾਈ ਕਿੱਥੋਂ ਆਇਆ, ਕਿਵੇਂ ਆਇਆ, ਤੂੰ ਕਿੱਥੇ ਲਾਹੁਣਾ। ਇਹ ਕਹਿੰਦਾ ਮੈਨੂੰ ਨਹੀਂ ਪਤਾ, ਮੈਨੂੰ ਤਾਂ ਰਾਹ 'ਚੋਂ ਟਰੱਕ ਫੜਾਤਾ ਕਿਸੇ ਨੇ, ਮੈਂ ਤਾਂ ਲੈ ਕੇ ਆ ਗਿਆ ਵਾਂ। ਲਖਨਊ ਦਾ ਬੋਲਦੇ ਆ, ਪਰ ਉੱਥੇ ਹੀ ਪੁੱਛ ਕਰਦੇ ਰਹੇ ਆ, ਪਰ ਸਾਨੂੰ ਇਹਨੇ ਕੋਈ ਸ਼ਰਾ ਪਤਾ ਨਹੀਂ ਦਿੱਤਾ ਕਿਹੜੇ ਸੈਲਰ ਜਾਣਾ, ਕਿੱਥੇ ਲਾਹੁਣਾ। ਸਾਡੇ ਜੀਰਾ ਰੋਡ ਤੇ ਸੈਲਰ ਬਹੁਤ ਆ, ਪਰ ਇਹਨੇ ਦੱਸਿਆ ਨਹੀਂ ਸਾਨੂੰ। ਅਸੀਂ ਕਿਹਾ ਵੀ ਇੱਥੇ ਹੀ ਲਊਗਾ, ਹੋਰ ਤਾਂ ਕਿਤੇ ਲੈਣਾ ਨਹੀਂ। ਇਹਨੇ ਨਾ ਦੱਸਿਆ। ਫਿਰ ਅਸੀਂ ਉੱਥੇ ਆਪਦੀ ਮੀਟਿੰਗ ਕੀਤੀ ਸਾਰੀ ਪੰਚਾਇਤ ਨੇ, ਯੂਨੀਅਨ ਨੇ, ਵੀ ਇਹਨੂੰ Mandi 'ਚ ਹੀ ਲੈ ਚੱਲੋ, ਜਿੱਥੇ ਆਪਣਾ ਪ੍ਰੋਪਰ ਦਾਣਾ ਚੱਲਦਾ ਜੀ, ਉੱਥੇ ਖੜਾਓ ਲਿਜਾ ਕੇ। ਇੱਥੇ ਲਿਆਂਦਾ ਅਸੀਂ, ਇਸੇ ਵੀ ਇਹਨੂੰ ਪੁੱਛ ਦੱਸ ਕੀਤੀ, ਨਾ ਦੱਸਿਆ। ਪਰ ਅਖੀਰ ਨੂੰ ਇਹਨੇ ਮੈਨੂੰ ਫੋਨ ਤੇ ਗੱਲ ਕਰਾਤੀ ਵੀ ਟਰੱਕ ਉੱਥੇ ਲੁਧਿਆਣੇ ਦਾ ਕੋਈ ਸੀਗਾ, ਉਹਦੇ ਨਾਲ ਗੱਲ ਕਰਾਈ, ਮੈਂ ਲੁਧਿਆਣਿਓਂ ਆ ਰਿਹਾ 2 ਘੰਟੇ ਤੱਕ ਤੁਹਾਡੇ ਕੋਲੇ ਤੇ ਮੈਂ ਟਰੱਕ ਮੰਗਾਇਆ, ਕੋਈ ਨਹੀਂ ਆ ਕੇ ਜਿਵੇਂ ਤੁਹਾਡੇ ਨਾਲ ਬਹਿ ਕੇ ਨਿਬੜਦਾ।
ਬਸ ਇਸ ਫੋਨ ਤੋਂ ਬਾਅਦ ਕੋਈ ਨੰਬਰ ਲੱਗਾ ਹੀ ਨਹੀਂ। ਕਿਸਾਨ ਪੂਰੇ ਭੜਕੇ ਹੋਏ ਸਨ।
ਇਹ ਝੋਨਾ ਬਹੁਤ ਮਾੜਾ ਹੈ, ਜਦ ਕਿ ਸਾਡਾ ਝੋਨਾ ਅਜੇ ਘੱਟ ਤੋਂ ਘੱਟ ਵੀ ਸਾਡਾ 80% ਝੋਨਾ ਅਜੇ ਵੱਢਣ ਵਾਲਾ ਪਿਆ ਔਰ ਸਾਡਾ ਝੋਨਾ ਜਿਹੜਾ ਪਰ ਸੋਨੇ ਵਰਗਾ ਹੈ। ਸਾਨੂੰ ਉਹ ਵੀ ਖਦਸ਼ਾ ਹੈ ਵੀ ਜੇ ਬਾਹਰੋਂ ਝੋਨਾ ਇਹਨਾਂ ਨਾਲ ਆ ਕੇ 100 100 200 200 ਟਰੱਕ 400 ਹਨੇਰੇ ਵੇਲੇ ਆ ਕੇ ਝੋਨਾ ਜੇ ਇੱਥੇ ਵਿਕਦਾ ਰਿਹਾ ਤਾਂ ਸਾਡਾ ਜਿਹੜਾ ਸਾਡੇ ਕਿਸਾਨਾਂ ਦਾ ਝੋਨਾ ਜਿਹੜਾ ਪੁੱਤਾਂ ਵਾਂਗੂ ਪਾਲਿਆ ਹੋਇਆ ਝੋਨਾ ਸਾਡੇ ਵਿਕਣ ਦਾ ਇਹ ਖਦਸ਼ਾ ਹੈ।
ਇੱਧਰ ਪੁਲਿਸ ਨੂੰ ਵੀ ਬੁਲਾਇਆ ਗਿਆ ਤੇ ਜਾਂਚ ਦਾ ਭਰੋਸਾ ਮਿਲ ਰਿਹਾ ਹੈ।
ਪਾਰਟੀ ਦਾ ਨਾਮ ਹਾਲੇ ਕੋਈ ਕਲੀਅਰ ਨਹੀਂ ਕੀਤਾ ਇਹਨਾਂ ਨੇ ਮੈਨੂੰ। ਮੈਂ ਮੌਕਾ ਜਾ ਕੇ ਕਲੀਅਰ ਕਰਦਾ ਇਹਨੂੰ ਨਾਲ ਲੈ ਕੇ ਜਾਣਾ ਵੀ ਹਾਂ ਭਾਈ ਦੱਸ ਤੂੰ ਕਿੱਥੇ ਉਤਾਰਨਾ ਸੀ। ਜਿਹੜਾ ਬਿੱਲ ਹੈ ਇਹਨਾਂ ਦਾ, ਉਹ ਬਿੱਲ ਹੈਗਾ ਜੀਰੇ ਦਾ।
ਹੁਣ ਜ਼ਰਾ ਇੱਧਰ ਦੇਖੋ, ਝੋਨੇ ਨਾਲ ਲੱਦੇ ਇਹ ਦੋ ਟਰੱਕ ਰਾਜਸਥਾਨ ਤੋਂ ਆਏ ਸੀ। ਇਹਨਾਂ 'ਚ 350 ਕੁਇੰਟਲ ਝੋਨਾ ਵਿਕਣ ਲਈ ਆਇਆ ਸੀ ਅਬੋਹਰ ਦੀ ਅਨਾਜ Mandi 'ਚ। ਕਿਸਾਨਾਂ ਨੇ ਇੱਧਰ ਵੀ ਘੇਰਾ ਪਾ ਲਿਆ, ਕਿਉਂਕਿ ਇਹਨਾਂ ਟਰੱਕਾਂ ਨੇ ਸਿੱਧਾ ਡਾਕਾ ਕਿਸਾਨ ਦੀ ਕਮਾਈ ਤੇ ਮਾਰਨਾ ਸੀ।
ਜਿਹੜੇ ਇਹ ਆਪਣੇ ਵਪਾਰੀ ਲੋਕ ਹੈ, ਉਹ ਸਾਡੇ ਉਧਰ ਦੇ ਕਿਸਾਨਾਂ ਤੋਂ ਮੰਦਾ ਝੋਨਾ ਲੈ ਕੇ ਸਿੱਧੇ ਟਰਾਲੇ ਭਰ ਕੇ ਜਿਹੜੇ ਉਹ ਸਾਡੀ ਅਬੋਹਰ ਦੇ ਮੰਡੀ ਦੇ ਵਿੱਚ ਰੋਜ਼ 70 ਤੋਂ 80 ਟਰਾਲੇ ਲਾਹ ਰਹੇ ਹੈ। ਸਾਨੂੰ ਜਾਣਕਾਰੀ ਮਿਲੀ ਸੀਗੀ, 3-4 ਦਿਨਾਂ ਤੋਂ ਅਸੀਂ ਇਹਨਾਂ ਦੇ ਮਗਰ ਲੱਗੇ ਹੋਏ ਸੀ। ਅੱਜ ਸਵੇਰ ਸਾਨੂੰ ਜਾਣਕਾਰੀ ਮਿਲੀ ਵੀ ਦੋ ਟਰੱਕ ਹੈ ਜਿਹੜੇ ਉਹ ਸ਼ੈੱਡ ਨੰਬਰ 3 ਦੇ ਵਿੱਚ ਉਹ ਲਾਏ ਜਾ ਰਹੇ ਆ। ਅਸੀਂ ਫੌਰੀ ਤੌਰ ਤੇ ਆਪਣੇ ਕਿਸਾਨਾਂ ਨੂੰ ਸੂਚਿਤ ਕੀਤਾ, ਉਹ ਵੀ ਆਏ, ਪੁਲਿਸ ਪ੍ਰਸ਼ਾਸਨ ਨੂੰ ਨੋਟ ਕਰਾਇਆ, ਮਾਰਕੀਟ ਕਮੇਟੀ ਨੂੰ ਨੋਟ ਕਰਾਇਆ ਵੀ ਜਿਹੜੇ ਇਸ ਤਰ੍ਹਾਂ ਟਰੱਕ ਆ ਰਹੇ ਆ ਰਾਜਸਥਾਨ ਦੇ ਹਨੂਮਾਨਗੜ੍ਹ ਤੋਂ ਭਰ ਕੇ, ਪਰ ਇਹ ਹਰਿਆਣੇ ਚੋਂ ਵੀ ਟਰੱਕ ਲੈ ਲੈ ਕੇ ਆ ਰਹੇ ਆ। ਹਜੇ ਸਾਡੇ ਅਬੋਹਰ ਦੇ ਏਰੀਏ ਦੇ ਵਿੱਚ 15% ਝੋਨਾ ਕੱਟਿਆ ਗਿਆ, ਕਿਉਂਕਿ ਝੋਨਾ ਲੇਟ ਲਾਉਂਦੇ ਆ ਇਹ। ਤੇ ਬਾਕੀ ਜਿਹੜਾ ਸਾਡਾ ਬਾਰਡਰ ਪੱਟੀ ਦਾ ਏਰੀਆ ਜਿਹੜਾ ਸਾਰਾ ਨਰਮ ਹੈ, ਸਾਰਾ ਜਿਹੜਾ ਰਾਜਸਥਾਨ ਨਾਲ ਲੱਗਦਾ। ਤੇ ਇੰਨਾ ਝੋਨਾ ਮੰਡੀ ਤੁਸੀਂ ਦੇਖੋ ਸਾਰੀ ਭਰੀ ਪਈ ਹੈ, ਤੇ ਇੰਨੀ ਝੋਨੇ ਦੀ ਕਟਾਈ ਨਹੀਂ ਹੋਈ ਤੇ ਝੋਨਾ ਕਿੱਥੋਂ ਆ ਗਿਆ? ਕਿਉਂਕਿ ਵਪਾਰੀ ਉਧਰ ਵੀ ਕਿਸਾਨਾਂ ਦੀ ਲੁੱਟ ਕਰਦੇ ਆ ਤੇ ਇੱਥੇ ਆ ਕੇ ਸਾਡੇ ਕਿਸਾਨ ਆ ਜਿਹੜੇ 5-5 6-6 ਦਿਨ ਫੇਰ ਬੈਠੇ ਰਹਿੰਦੇ ਆ, ਉਹਨਾਂ ਦਾ ਝੋਨਾ ਤੁਲਦਾ ਨਹੀਂ, ਉਹਨਾਂ ਨੂੰ ਕਾਟ ਲਾਈ ਜਾਂਦੀ ਹੈ, ਇਹਨਾਂ ਨੂੰ ਮੁਨਾਫਾ ਦਿੱਤਾ ਜਾ ਰਿਹਾ।
ਕਿਸਾਨਾਂ ਦਾ ਨੁਕਸਾਨ ਇਸ ਤਰ੍ਹਾਂ ਹੈ ਜੀ ਵੀ ਪਹਿਲਾਂ ਜਦੋਂ ਕਣਕ ਦਾ ਸੀਜ਼ਨ ਸੀਗਾ, ਉਸ ਟਾਈਮ ਰਾਜਸਥਾਨ ਤੋਂ ਵਿੱਚੋਂ ਇੱਥੇ ਕਣਕ ਬਹੁਤ ਜ਼ਿਆਦਾ ਆਈ। ਆਪਣੇ ਜਿਹੜੇ ਕਿਸਾਨ ਸੀਗੇ ਉਹਨਾਂ ਦੀ ਕਣਕ ਨਹੀਂ ਵਿਕੀ। ਅੱਜ ਉਹ ਕਣਕ 1600 ਰੁਪਏ ਰੁਲ ਰਹੀ ਹੈ। ਇਹ ਵੀ ਝੋਨੇ ਦੇ ਵਿੱਚ ਕਹਾਣੀ ਹੈ। ਤੇ ਆਪਣਾ ਝੋਨਾ ਇੱਥੋਂ ਦਾ 15% ਆਇਆ ਤੇ ਉਹ ਉਧਰੋਂ ਜਿਹੜਾ 60-70% ਝੋਨਾ ਆ ਰਿਹਾ, ਉਹਦੇ ਨਾਲ ਆਪਣੇ ਕਿਸਾਨ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਇੱਥੇ ਫਿਰ ਕੱਟ ਲੱਗਣੇ ਸ਼ੁਰੂ ਕਰ ਦਿੰਦੇ। ਸੈਲਰ ਮਾਲਕਾਂ, ਸੈਲਰਾਂ ਵਾਲਿਆਂ ਕੋਲ ਇੰਨਾ ਸਟਾਕ ਪਿਆ ਹੁੰਦਾ ਹੈ ਵੀ ਉਹ ਆਂਦੇ ਸਾਨੂੰ ਜ਼ਰੂਰਤ ਨਹੀਂ ਗੀ, ਕਿਉਂਕਿ ਝੋਨਾ ਜਿਹੜਾ ਰਾਜਸਥਾਨ ਤੋਂ ਆ ਰਿਹਾ, ਕੁਆਲਿਟੀ ਵਾਈਜ਼ ਵੀ ਉਹਨਾਂ ਦੀ ਝੋਨੇ ਦੀ ਚੰਗੀ ਕੁਆਲਿਟੀ ਨਹੀਂ ਗੀ। ਉਹ ਉਸ ਰੇਟ ਵਾਈਜ਼ ਵੀ ਉੱਥੇ ਰਾਜਸਥਾਨ ਦੇ ਰੇਟ ਨਹੀਂ ਗਾ ਇੰਨਾ। ਇੱਥੇ ਆਪਾਂ ਨੂੰ ਰੇਟ ਦੇ ਵਿੱਚ ਵੀ ਮਾਰ ਪੈਂਦੀ ਹੈ ਉਹਨਾਂ ਦੀ ਵਜ੍ਹਾ ਨਾਲ।
ਕਿਸਾਨ ਤਾਂ ਇੱਥੋਂ ਤੱਕ ਇਲਜ਼ਾਮ ਲਗਾ ਰਹੇ ਨੇ ਕਿ ਮਾਰਕੀਟ ਕਮੇਟੀ, ਵਪਾਰੀਆਂ ਤੇ ਆੜ੍ਹਤੀਆਂ ਦੀ ਇਸ 'ਚ ਮਿਲੀ ਭੁਗਤ ਹੈ।
ਦਾ ਮਾਮਲਾ ਇਹ ਆ ਵੀ ਬਾਹਰ ਦੇ ਸੂਬਿਆਂ ਤੋਂ ਮਾਲ ਆ ਜਿਹੜਾ ਉਹ ਬਹੁਤ ਵਪਾਰੀ ਉੱਥੋਂ ਸਸਤਾ ਖਰੀਦ ਕੇ ਤੇ ਇੱਥੇ ਜਿਹੜਾ ਹੈਗਾ 1888 ਰੁਪਏ ਵੇਚਦਾ, ਜੇ ਫਾਰਮ ਕੱਟ ਕੇ ਮੰਨ ਲਓ ਸਰਕਾਰ ਦੇ ਖਾਤੇ 'ਚ। ਇਹਦੇ ਵਿੱਚ ਇਹਨਾਂ ਸਾਰਿਆਂ ਦੀ ਮਿਲੀ ਭੁਗਤ ਆ, ਇੰਸਪੈਕਟਰਾਂ ਦੀ ਵੀ, ਵਪਾਰੀ ਦੀ ਵੀ, ਆੜ੍ਹਤੀਆਂ ਦੀ ਵੀ ਤੇ ਮਾਰਕੀਟ ਕਮੇਟੀ ਦੀ ਵੀ। ਇਹ ਉੱਥੋਂ 1400-1500 ਨੂੰ ਖਰੀਦ ਕੇ ਇੱਥੇ ਇਹ 1800-1900 ਨੂੰ ਵੇਚਦੇ ਆ ਤੇ ਇਹਨਾਂ ਦੀ ਜਿਹੜੀ ਇਹ ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਇਹ ਆ ਕੇ ਇੱਥੇ ਮਾਲ ਵਿਕ ਰਿਹਾ। ਅਸੀਂ ਇਹ ਬਿਲਕੁਲ ਨਹੀਂ ਹੋਣ ਦੇਵਾਂਗੇ।
ਹੁਣ ਜ਼ਰਾ ਗ੍ਰਾਫਿਕਸ ਦੇ ਜ਼ਰੀਏ ਸਮਝੋ ਕਿ ਕਿਉਂ ਵਪਾਰੀਆਂ ਨੂੰ ਪੰਜਾਬ ਮੁਨਾਫੇ ਵਾਲੀ ਮੰਡੀ ਲੱਗਦੀ ਹੈ। ਪੰਜਾਬ 'ਚ ਝੋਨੇ ਤੇ ਐਮਐਸਪੀ 1888 ਰੁਪਏ ਪ੍ਰਤੀ ਕੁਇੰਟਲ ਹੈ। ਯੂਪੀ, ਬਿਹਾਰ ਤੇ ਰਾਜਸਥਾਨ 'ਚ ਐਮਐਸਪੀ ਮੁਤਾਬਕ ਕੀਮਤ ਨਹੀਂ ਮਿਲਦੀ। ਵਪਾਰੀ ਯੂਪੀ, ਬਿਹਾਰ ਤੇ ਰਾਜਸਥਾਨ 'ਚ ਝੋਨਾ 900 ਤੋਂ 1000 ਰੁਪਏ ਕੁਇੰਟਲ ਖਰੀਦਦੇ ਨੇ। 150, 160 ਰੁਪਏ ਪ੍ਰਤੀ ਕੁਇੰਟਲ ਭਾੜਾ ਦੇਣ ਤੋਂ ਬਾਅਦ ਝੋਨਾ 1150 ਰੁਪਏ ਪ੍ਰਤੀ ਕੁਇੰਟਲ ਪੈਂਦਾ ਹੈ। ਵਪਾਰੀ ਨੂੰ 700 ਰੁਪਏ ਪ੍ਰਤੀ ਕੁਇੰਟਲ ਮੁਨਾਫਾ ਹੁੰਦਾ ਹੈ। 700 ਰੁਪਏ ਗੁਣਾ 350 ਕੁਇੰਟਲ, ਯਾਨੀ ਕਿ 2,45,000 ਰੁਪਏ ਵਪਾਰੀ ਨੂੰ ਬਚਦੇ ਨੇ।
ਇਸੇ ਲਈ ਕਿਸਾਨ ਭੜਕੇ ਹੋਏ ਨੇ ਤੇ ਇਸ ਗੁੱਸੇ ਅੱਗੇ ਕਾਰਵਾਈ ਦਾ ਭਰੋਸਾ ਵੀ ਮਿਲ ਰਿਹਾ ਹੈ।
ਜਿਵੇਂ ਹੀ ਸਾਨੂੰ ਪਤਾ ਲੱਗਿਆ ਵੀ ਦੋ ਟਰੱਕ ਜਿਹੜੇ ਹੈਗੇ ਆ ਰਾਜਸਥਾਨ ਸਟੇਟ ਤੋਂ ਜਿਹੜੇ ਪੰਜਾਬ 'ਚ ਇੱਥੇ ਆਪਣੀ ਮੰਡੀ 'ਚ ਐਂਟਰ ਕੀਤੇ, ਉਹ ਅਸੀਂ ਆਪਦੀ ਕਸਟਡੀ 'ਚ ਇੱਥੇ ਲੈ ਲਏ ਆ ਤੇ ਉਹ ਸੰਬੰਧਿਤ ਫਰਮ ਨੂੰ ਅਸੀਂ ਨੋਟਿਸ ਜਾਰੀ ਕੀਤਾ ਤੇ ਉਹਦਾ ਲਾਇਸੈਂਸ ਅਸੀਂ ਮੁਅੱਤਲ ਕਰਾਂਗੇ। ਉਸ ਤੋਂ ਇਲਾਵਾ ਟਰੱਕ ਅਜੇ ਸਾਡੀ ਕਸਟਡੀ ਦਾ, ਅਸੀਂ ਪੁਲਿਸ ਕਾਰਵਾਈ ਵੀ ਉਹਨਾਂ 'ਤੇ ਕਰਾਂਗੇ ਅਸੀਂ। ਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਹੈਗੇ ਆ ਇੰਟਰਸਟੇਟ ਬਾਰਡਰ ਹੈ ਜਾਂ ਹੋਰ ਹੈ, ਉੱਥੇ ਵੀ ਅਸੀਂ ਨਾਕੇ ਲਵਾਏ ਆ ਤੇ ਉੱਥੇ ਵੀ ਅਸੀਂ ਜੋ ਵੀ ਟਰਾਲੀ ਜਾਂ ਟਰੱਕ ਪੰਜਾਬ 'ਚ ਐਂਟਰ ਕਰਦਾ, ਉਹਨੂੰ ਅਸੀਂ ਉੱਥੋਂ ਹੀ ਵਾਪਸ ਭੇਜ ਰਹੇ ਹਾਂ ਜਾਂ ਜੋ ਵੀ ਮਤਲਬ ਜਿਹੜਾ ਹੈਗਾ ਉਹ ਕਰਾਂਗੇ, ਅਸੀਂ ਕਾਰਵਾਈ ਕਰਾਂਗੇ।
ਹੁਣ ਇਹ ਪਟਿਆਲਾ ਦੇ ਘਨੌਰ ਦੀ ਤਸਵੀਰ ਹੈ। 18 ਟਰੱਕ ਜਿਨ੍ਹਾਂ 'ਚ ਕੁੱਲ 271 ਟਨ 5 ਕੁਇੰਟਲ ਝੋਨਾ ਬਰਾਮਦ ਕਰਕੇ ਪੁਲਿਸ ਨੇ ਕਬਜ਼ੇ 'ਚ ਲਿਆ ਹੈ। 3 ਦਿਨਾਂ 'ਚ ਇੱਥੇ 13 FIR ਦਰਜ ਹੋ ਚੁੱਕੀਆਂ ਨੇ, 34 ਵਾਹਨ ਫੜੇ ਗਏ ਨੇ। ਆਪ ਹੀ ਹਿਸਾਬ ਲਗਾਓ, ਧਰਨਿਆਂ ਪ੍ਰਦਰਸ਼ਨਾਂ 'ਚ ਉਲਝੇ ਕਿਸਾਨਾਂ ਨੂੰ ਵੱਡੇ ਨੁਕਸਾਨ ਵੱਲ ਕਿਵੇਂ ਧਕੇਲਿਆ ਜਾ ਰਿਹਾ ਹੈ।
ਵੱਖੋ ਵੱਖਰੇ ਏਰੀਆ ਦੇ ਵਿੱਚੋਂ ਇਹ ਗੱਡੀਆਂ ਆਈਆਂ ਸੀਗੀਆਂ। ਜਿਵੇਂ ਯੂਪੀ ਦੇ ਵਿੱਚ ਹਰਦੋਈ ਹੈ, ਇੱਥੇ ਖੁਸ਼ੀ ਐਗਰੋਟੈਕ ਨਾਂ ਦੀ ਇੱਕ ਫਰਮ ਹੈਗੀ ਹੈ, ਇੱਕ ਬਾਲਾਜੀ ਐਂਟਰਪ੍ਰਾਈਜ਼ਸ ਹੈਗੀ ਹੈ ਬਾਰਾਬੰਕੀ, ਬਜਰੰਗ ਟ੍ਰੇਡਿੰਗ ਬਾਰਾਬੰਕੀ ਦੀ ਹੈ ਤੇ ਸ਼ਿਵਮ ਕੁਮਾਰ ਯੂਪੀ ਦੀ ਫਰਮ ਹੈਗੀ ਹੈ। ਇੱਦਾਂ ਹੀ ਵੱਖੋ ਵੱਖਰੀਆਂ ਫਰਮਾਂ ਦੇ ਉੱਤੋਂ ਜਿਹੜੀਆਂ ਨੇ ਇਹ ਗੱਡੀਆਂ ਲੋਡ ਹੋ ਕੇ ਆਉਂਦੀਆਂ ਸੀਗੀਆਂ। ਪੰਜਾਬ ਦੇ ਵਿੱਚ ਜਿਵੇਂ ਫਿਰੋਜ਼ਪੁਰ ਹੈਗੀ ਹੈ MRC foods, Dev Nand and company, ਠੀਕ ਹੈ ਜੀ, AK enterprises Firozpur ਹੈਗੀ ਹੈ, ਕਨਿਸ਼ਕ ਦੀ ਨਾਂ ਦੀ ਇੱਕ ਫਰਮ ਹੈਗੀ ਹੈ ਤੇ ਜਲੰਧਰ ਹੈਗੀ ਹੈ ਵਾਸਦੇਵ ਐਗਰੋ। ਵੱਖੋ ਵੱਖਰੀਆਂ ਜਿਹੜੀਆਂ ਫਰਮਾਂ ਨੇ, ਜਿਸ ਤਰ੍ਹਾਂ ਯੂਪੀ ਦੇ ਵਿੱਚ ਸੈਪਰੇਟ ਸੈਪਰੇਟ ਫਰਮਾਂ ਤੋਂ ਲੈ ਕੇ ਤੇ ਇੱਥੇ ਜਿਹੜੀਆਂ ਨੇ ਸੈਪਰੇਟ ਫਰਮਾਂ ਨੂੰ ਜਿਹੜਾ ਸਾਰਾ ਝੋਨਾ ਜਿਹੜਾ ਸੀਗਾ ਵੇਚਿਆ ਜਾਂਦਾ ਸੀ।
ਪਿਛਲੇ ਕਈ ਸਾਲਾਂ ਤੋਂ ਬਾਹਰਲੇ ਸੂਬਿਆਂ ਤੋਂ ਸਸਤੇ ਭਾਅ ਤੇ ਝੋਨਾ ਖਰੀਦ ਕੇ ਪੰਜਾਬ 'ਚ ਲਿਆ ਕੇ ਮਹਿੰਗੇ ਭਾਅ ਤੇ ਵੇਚਿਆ ਜਾਂਦਾ ਰਿਹਾ ਹੈ, ਪਰ ਇਸ ਵਾਰ ਕਿਸਾਨ ਡਟਿਆ ਹੋਇਆ ਹੈ, ਕਹਿ ਰਿਹਾ ਹੈ ਹੋਰ ਧੱਕਾ ਨਹੀਂ ਹੋਣ ਦੇਣਾ।